भाई साहब, आज तो इतना ट्रैफिक है ना, कभी इतना ट्रैफिक देखा ही नहीं मैंने, बहुत ज़्यादा। ये एम एटीन फ्रीवे ਤੇ ਆਵਾਂ ਹੈ ਤੇ ਬਹੁਤ ਜ਼ਿਆਦਾ ਟ੍ਰੈਫਿਕ ਹੈ, ਟੂ ਮੱਚ ਟੂ ਮੱਚ ਜਿਹਨੂੰ ਕਹਿੰਦੇ ਨੇ। ਚੱਲਦਾ ਹੀ ਨਹੀਂ ਪਿਆ, ਹੌਲੀ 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 ਸਿਰਕਦਾ ਪਿਆ, ਹੌਲੀ ਹੌਲੇ ਹੌਲੇ, ਪਤਾ ਨਹੀਂ ਕਿਆ ਹੋਗਾ। ਟਾਈਮ ਚਾਰ ਵੱਜ ਕੇ ਪੈਂਤੀ ਮਿੰਟ ਹੋ ਗਏ ਨੇ ਸ਼ਾਮ ਦੇ, ਈਵਨਿੰਗ ਟਾਈਮ ਹੈ ਤੇ ਪੀਕ ਟਾਈਮ ਹੈ ਤੇ ਟ੍ਰੈਫਿਕ ਨੇ ਧੂੰਆਂ ਕੱਢਿਆ ਹੋਇਆ। ਪਤਾ ਨਹੀਂ, I think accident ਨਾ ਹੋਇਆ ਹੋਵੇ ਅੱਗੇ ਕੋਈ ਹੋਇਆ ਹੋਇਆ ਐਕਸੀਡੈਂਟ ਹੀ ਲੱਗਦਾ, ਕਿਉਂਕਿ ਉਹ ਸੱਤਰ ਦਾ ਜ਼ੋਨ ਕੀਤਾ ਹੋਇਆ ਅੱਗੇ ਤੇ ਉਹ ਫਿਰ ਕੋਈ ਲਾਈਨ ਬੰਦ ਹੋਣੀ ਹੈ ਤੇ ਉਹਦੇ ਕਰਕੇ ਟ੍ਰੈਫਿਕ ਲੱਗ ਗਿਆ। ਬਹੁਤ ਜ਼ਿਆਦਾ ਟ੍ਰੈਫਿਕ ਆ ਯਾਰ, ਖਿੱਚ ਚੜ੍ਹਦੀ ਵੀ ਆ ਤਾਂ। ਉੱਤੋਂ ਗਰਮੀ, ਅੱਜ ਤੇਈ ਟੈਂਪਰੇਚਰ ਹੈ, ਟੂ ਮੱਚ ਗਰਮੀ ਸੀ। ਤੇ ਹੁਣ ਜਾ ਰਹੇ ਹਾਂ ਯਾਰਡ ਦੇ ਵਿੱਚ ਵਾਪਸ ਤੇ ਉੱਥੇ ਟਰੱਕ ਕਰਾਂਗੇ ਪਾਰਕ ਤੇ ਉਸ ਤੋਂ ਬਾਅਦ ਫਿਰ ਚੱਲਾਂਗੇ ਆਪਣੇ ਘਰ ਨੂੰ। ਬਟ ਜੇ ਇੱਥੋਂ ਨਿਕਲਾਂਗੇ ਤਾਂ ਪਤਾ ਨਹੀਂ ਯਾਰ ਕਿੰਨਾ ਕੁ ਟ੍ਰੈਫਿਕ ਹੈ, ਟੂ ਮੱਚ ਟ੍ਰੈਫਿਕ ਹੈ। ਲੋਕਾਂ ਨੂੰ ਵੀ ਚੈਨ ਨਹੀਂ ਹੈਗਾ, ਉਹ ਇੱਧਰਲੀ ਲਾਈਨ 'ਚ ਆ ਜਾਂਦਾ, ਇੱਧਰ ਵਾਲਾ ਉੱਧਰਲੀ ਲਾਈਨ 'ਚ ਚੱਲ ਜਾਂਦਾ, ਇਹਦੇ ਕਰਕੇ ਹੋਰ ਹੌਲੀ ਹੋ ਜਾਂਦਾ ਟ੍ਰੈਫਿਕ। ਚਲੋ ਯਾਰ, ਲਓ ਜੀ, ਇੱਥੇ ਤਾਂ ਹੁਣ ਚਾਲੀ ਦਾ ਹੀ ਜ਼ੋਨ ਹੋ ਗਿਆ। ਤਗੜਾ ਹੀ ਕੋਈ ਹੋਇਆ ਕਾਂਡ ਲੱਗਦਾ ਹੈ ਜਿਹੜਾ ਇੰਨਾ ਟ੍ਰੈਫਿਕ ਹੋਇਆ ਹੋਇਆ। ਟ੍ਰੈਫਿਕ ਤਾਂ ਹੁਣ ਪੀਕ ਟਾਈਮ ਵੀ ਹੈ, ਘਰ ਜਾਣ ਦਾ ਟਾਈਮ ਆ ਲੋਕਾਂ ਦਾ, ਇਹਦਾ ਵੀ ਹੋ ਜਾਂਦਾ ਨਾ, ਫਰਕ ਪੈ ਜਾਂਦਾ। ਲਓ ਜੀ, ਲਓ ਜੀ, ਆਪਾਂ ਇਹਦੇ ਨਾਲ ਹੀ ਬਲੌਗ ਦੀ ਕਰਦੇ ਹਾਂ ਸਟਾਰਟ, ਬਲੌਗ ਕਰਦੇ ਹਾਂ ਸਟਾਰਟ। ਤੇ ਗੁੱਡ ਈਵਨਿੰਗ ਦੋਸਤੋ, ਕੀ ਹਾਲ ਚਾਲ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਫਸੇ ਹੋਏ ਸੀ ਟ੍ਰੈਫਿਕ 'ਚ ਤੇ ਮੈਂ ਅੱਜ ਸਟਾਰਟ ਹੀ ਨਹੀਂ ਕੀਤਾ ਸਵੇਰੇ ਬਲੌਗ, ਹੁਣ ਆਪਾਂ ਕਰਤਾ ਸਟਾਰਟ। ਤੇ ਬਾਕੀ ਜਿਹੜਾ ਆਪਾਂ ਨੇ ਲਾਸਟ ਬਲੌਗ ਪਾਇਆ ਸੀ, ਸਿਟੀ ਗਏ ਸੀ ਘੁੰਮਣ, ਉਹ ਹੈਗਾ ਸੀ ਐਮ ਆਰ ਵਰਲਡ, ਤੇ ਉਹ ਬੜਾ ਵਧੀਆ ਸੀ ਤੇ ਪਲੀਜ਼ ਉਹਨੂੰ ਜਾ ਕੇ ਦੇਖੋ ਸਾਰੇ ਜਾਣੇ। ਤੇ ਵਲੌਗ ਬੜਾ ਵਧੀਆ, ਬੜੀ ਮਿਹਨਤ ਕਰਕੇ ਮੈਂ ਬਣਾਇਆ ਸੀ ਵਲੌਗ ਉਹ। ਤੇ ਬਾਕੀ ਆਪਾਂ ਜਾ ਰਹੇ ਹਾਂ ਯਾਰਡ 'ਚ ਵਾਪਸ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੋਇਆ ਹੋਇਆ ਕਿਸੇ।
ਲਓ ਜੀ, ਦੋ ਲਾਈਨਾਂ ਬੰਦ ਹੋਈਆਂ ਹੋਈਆਂ ਨੇ ਤੇ ਆਹ ਟਰੱਕ ਜਿਹੜਾ ਟੋ ਟਰੱਕ ਗਿਆ, ਇਹ ਹੁਣ ਇੱਧਰ ਦੀ ਸਾਈਡ ਤੋਂ ਸਰ ਆਪਣੀ ਐਮਰਜੈਂਸੀ ਲਾਈਨ ਦੇ ਵਿੱਚੋਂ ਇਹ ਹੁਣ ਕਲੀਅਰ ਕਰੇਗਾ ਰਾਹ, ਜਿੱਥੇ ਵੀ ਕੋਈ ਵੱਜੀ ਵੁੱਜੀ ਹੋਣੀ ਆ ਗੱਡੀ ਜਾਂ ਐਕਸੀਡੈਂਟ ਹੋਇਆ ਹੋਊਗਾ, ਇਹ ਕਲੀਅਰ ਕਰੇਗਾ ਉੱਥੋਂ ਜਾ ਕੇ ਰਸਤਾ। ਤੇ ਉਹ ਦੋ ਕਾਂਟੇ ਵੱਜੇ ਹੋਏ ਨੇ ਉੱਪਰ, ਸਾਈਨ ਬੋਰਡ ਦੇਖਿਓਗੇ ਜੇ ਤੁਸੀਂ। ਦੋਵੇਂ ਰਾਹ ਲਾਈਨਾਂ ਬੰਦ ਨੇ, ਪਰ ਆਪਾਂ ਜਾਈ ਜਾਂਦੇ ਹਾਂ ਜਿੱਥੇ ਤੱਕ ਜਾ ਸਕਦੇ ਹਾਂ ਤੇ ਅੱਗੇ ਜਾ ਕੇ ਘੁਸ ਜਾਂਗੇ ਵਿੱਚ, ਨਹੀਂ ਤਾਂ ਫਿਰ ਇੱਥੇ ਪਿੱਛੇ ਹੀ ਖੜੇ ਰਵਾਂਗੇ। ਥੋੜਾ ਜਿਹਾ ਧੱਕਾ ਕਰਨਾ ਪੈਂਦਾ। ਤੇ ਆਹ ਬਾਈਕ ਵਾਲਾ ਲੰਘ ਗਿਆ, ਦੇਖੋ ਬਾਈਕ ਵਾਲੇ ਨੂੰ ਮਜ਼ੇ ਆ, ਨਜ਼ਾਰੇ ਨੇ, ਲੰਘ ਗਿਆ ਕੋਲ ਦੀ। ਚਲੋ ਦੇਖਦੇ ਹਾਂ ਜਿੱਥੇ ਤੱਕ ਜਾਵਾਂਗੇ ਠੀਕ ਹੈ, ਨਹੀਂ ਫਿਰ ਦੂਜੀ ਲਾਈਨ 'ਚ ਲੱਗਣਾ ਪੈਣਾ। ਉਹ ਅੱਗੇ ਹੋਇਆ ਹੋਇਆ ਕੁਛ ਨਾ ਕੁਛ, ਕਿਉਂਕਿ ਪੁਲਿਸ ਵਾਲਿਆਂ ਦੀ ਗੱਡੀਆਂ ਵੀ ਖੜੀਆਂ ਨੇ ਤੇ ਆਪਾਂ ਨੂੰ ਹੁਣ ਰਾਈਟ ਲਾਈਨ 'ਚ ਵੜਨਾ ਪੈਣਾ, ਨਹੀਂ ਤੇ ਫਿਰ ਅੱਗੇ ਮਾਮਾ ਜੀ ਖੜੇ ਨੇ, ਉਹ ਫਿਰ ਪ੍ਰਸ਼ਾਦ ਦੇ ਦੇਣਗੇ ਆਪਾਂ ਨੂੰ। ਉਹਨਾਂ ਨੇ ਕਹਿਣਾ ਵੀ ਤੁਸੀਂ ਕਿੱਧਰ ਤੁਰੇ ਜਾਂਦੇ ਹੋ, ਜਿਹੜੀ ਲਾਈਨ ਬੰਦ ਕੀਤੀ ਹੈ ਉਹਦੇ ਵਿੱਚ ਕਿਵੇਂ ਤੁਰੇ ਆ ਰਹੇ ਹੋ ਤੁਸੀਂ। ਗਿਵੇ ਦੇ ਤਾਂ ਦਿੱਤਾ ਬਾਈ ਨੇ ਤੇ ਆਪਾਂ ਰਾਈਟ ਲਾਈਨ 'ਚ ਆ ਗਏ ਆ। I think ਇੱਕ ਹੋਰ ਰਾਈਟ ਲਾਈਨ 'ਚ ਜਾਣਾ ਪੈਣਾ, ਕਿਉਂਕਿ ਦੋ ਬੰਦ ਨੇ ਲੈਫਟ ਸਾਈਡ ਵਾਲੀਆਂ। ਲਓ ਜੀ, ਪੈ ਗਈ ਭਸੂੜੀ ਸਾਰਿਆਂ ਨੂੰ। ਸਾਰੇ ਹੁਣ ਦੋ ਲਾਈਨਾਂ ਜਿਹੜੀਆਂ ਬੰਦ ਨੇ ਉਹਨਾਂ ਨੂੰ ਛੱਡ ਕੇ ਤੇ ਜਿਹੜੀਆਂ ਚੱਲਦੀਆਂ ਪਈਆਂ ਨੇ ਲਾਈਨਾਂ ਉੱਧਰ ਜਾ ਰਹੇ ਨੇ ਹੁਣ ਸਾਰੇ ਜਾਣੇ। ਲਓ ਜੀ, ਇੱਥੋਂ ਹੋਇਆ ਹੋਇਆ ਕੰਮ ਕੋਈ ਖਤਰਨਾਕ। ਇੱਥੇ ਪਿਆ ਹੋਇਆ ਪੰਗਾ ਕੋਈ, ਇਹ ਕੋਈ ਟਰੱਕ ਦਾ ਹੀ ਪੰਗਾ ਪਿਆ ਹੋਇਆ, ਸੈਮੀ ਟਰੱਕ ਹੈ I think. ਤੇ ਆਹ ਦੋ ਲਾਈਨਾਂ ਬੰਦ ਕੀਤੀਆਂ ਹੋਈਆਂ ਨੇ, ਇਸ ਕਰਕੇ ਟ੍ਰੈਫਿਕ ਲੱਗਾ ਹੋਇਆ। ਤੇ ਆ ਮਾਮਾ ਜੀ ਖੜੇ ਨੇ ਇੱਥੇ, ਫਾਇਰ ਬ੍ਰਿਗੇਡ ਖੜੀ ਹੈ, ਪੁਲਿਸ ਖੜੀ ਹੈ ਤੇ ਚੱਕਰ ਕੋਈ ਤਗੜਾ ਹੀ ਪਿਆ ਲੱਗਾ। ਆਹ ਟਰੱਕ ਦਾ ਕੋਈ ਚੱਕਰ ਪਿਆ ਲੱਗਦਾ, ਇਹਦੇ ਥੱਲੇ ਵੜੇ ਹੋਏ ਨੇ ਟਰੱਕ ਦੇ।
ਓ ਮਾਈ ਗੋਡ, ਬਹੁਤ ਭਿਆਨਕ ਐਕਸੀਡੈਂਟ ਸੀ, ਬਹੁਤ ਜ਼ਿਆਦਾ ਭਿਆਨਕ। ਬੀ ਡਬਲ ਟਰੱਕ ਸੀ ਤੇ ਉਹਦੇ ਥੱਲੇ ਕਾਰ ਆਈ ਹੋਈ ਸੀ ਤੇ ਤੁਸੀਂ ਦੇਖਿਆ ਸੀ ਨਾ, ਉਹ ਫਾਇਰ ਬ੍ਰਿਗੇਡ ਵਾਲੇ ਥੱਲੇ ਵੜੇ ਹੋਏ ਸੀ ਕ- ਟਰੱਕ ਦੇ, ਉਹ ਥੱਲੋਂ ਕੱਟ ਕੇ ਕੱਢਦੇ ਪਏ ਸੀ ਤੇ ਉਹ ਡਰਾਈਵਰ ਵੀ ਵ- ਬੰਦਾ ਜਿਹੜਾ ਸੀ ਵਿੱਚ ਹੀ ਸੀ, ਬੰਦੇ ਸੀ ਪਤਾ ਨਹੀਂ ਕਿੰਨੇ ਸੀ ਕਿੰਨੇ ਨਹੀਂ, ਤੇ ਉਹਨੂੰ ਕੱਟ ਕੇ ਕੱਢਦੇ ਪਏ ਨੇ ਉਹਨੂੰ ਥੱਲੋਂ। ਕਾਰ ਤਾਂ ਐ ਐਡੀ ਕੁ ਹੋਈ ਹੋਈ ਸੀ, ਥੱਲੇ ਹੀ ਆ ਗਈ ਪਤਾ ਨਹੀਂ ਕਿਹੜੇ ਹਿਸਾਬ ਨਾਲ। ਇੱਕ ਪਾਸੇ ਉਹ ਡਿਵਾਈਡਰ ਜਿਹਾ ਸੀ ਜਿਹੜਾ ਆਪਣੇ ਪੱਥਰ ਜਿਹੇ ਦੇ ਲੱਗੇ ਹੁੰਦੇ ਨੇ ਸਾਈਡ ਤੇ ਡਿਵਾਈਡਰ ਸੀ, ਤੇ ਇੱਕ ਪਾਸੇ ਟਰੱਕ ਸੀ ਤੇ ਅੱਧੀ ਅੱਧੀ ਤੋਂ ਜ਼ਿਆਦਾ ਕਾਰ ਟਰੱਕ ਦੇ ਥੱਲੇ ਸੀ ਤੇ ਕੁਛ ਉਹ ਡਿਵਾਈਡਰ ਦੇ ਨਾਲ ਪਿਚਕ ਕੇ ਐਡੀ ਕੁ ਛੋਟੀ ਜੀ ਕਾਰ ਹੋਈ ਹੋਈ ਸੀ ਜਮੀ, ਤੇ ਹੁਣ ਉਹਨੂੰ ਕੱਟ ਕੇ ਕੱਢਦੇ ਪਏ ਨੇ ਤਾਂ ਕਾਰ ਨੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ। ਓ ਮਾਈ ਗੋਡ, ਬਹੁਤ ਤਗੜਾ ਐਕਸੀਡੈਂਟ ਸੀ, ਬਹੁਤ ਜ਼ਿਆਦਾ ਤਗੜਾ। ਤਾਂ ਹੀ ਕਹਿੰਦੇ ਆ ਵੀ ਧਿਆਨ ਨਾਲ ਚਲਾਇਆ ਕਰੋ, ਦੋ ਚਾਰ ਮਿੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਹੁਣ ਉਹ ਗਿਆ, ਜਾਨ ਤੋਂ ਹੱਥ ਗਵਾ ਲਿਆ ਹੁਣ ਉਹਨੇ। ਜਿਹੜੇ ਹਿਸਾਬ ਨਾਲ ਕਾਰ ਉਹਦੀ ਥੱਲੇ ਵੜੀ ਹੋਈ ਸੀ ਨਾ ਟਰੱਕ ਦੇ, ਮੈਨੂੰ ਲੱਗਦਾ ਨਹੀਂ ਬਚਿਆ ਹੋਊਗਾ। ਪਤਾ ਨਹੀਂ ਹੁਣ ਕੀ ਪਤਾ ਫੈਮਿਲੀ ਹੋਵੇ ਪੂਰੀ ਵਿੱਚ, ਇਹ ਵੀ ਨਹੀਂ ਪਤਾ ਕੱਲਾ ਸੀ ਕਿ ਫੈਮਿਲੀ ਸੀ। ਮੇਰੇ ਤਾਂ ਨਾ ਰੋਂਗਟੇ ਖੜੇ ਹੋ ਗਏ ਇੱਕਦਮ ਜਦੋਂ ਮੈਂ ਕਾਰ ਦੇਖੀ ਨਾ ਥੱਲੇ, ਤੇ ਦੇਖ ਕੇ ਬਸ ਮੇਰਾ ਤਾਂ ਮਨ ਜਿਹਾ ਖਰਾਬ ਹੋ ਗਿਆ ਯਾਰ। ਉਹੀ ਹੈ ਯਾਰ, ਕਾਹਲੀ ਬਹੁਤ ਕਰਦੇ ਨੇ ਲੋਕੀ ਯਾਰ। ਪ- ਚਲੋ ਠੀਕ ਹੈ, ਸਾਰਿਆਂ ਨੇ ਘਰ ਜਾਣਾ ਹੁੰਦਾ, ਸਮਝਦੇ ਆ ਨਾ, ਸ਼ਾਮ ਨੂੰ ਸਾਰੇ ਸਵੇਰ ਦੇ ਉੱਠੇ ਹੁੰਦੇ ਨੇ ਜਲਦੀ ਤੇ ਥੱਕੇ ਹੁੰਦੇ ਨੇ, ਸ਼ਾਮ ਨੂੰ ਸਾਰਿਆਂ ਨੂੰ ਐ ਹੁੰਦਾ ਵੀ ਜਲਦੀ ਘਰ ਜਾਈਏ, ਪਰ ਯਾਰ ਇੰਨੀ ਕਾਹਲੀ ਵੀ ਨਾ ਕਰਿਆ ਕਰੋ। ਹੁਣ ਉਹ ਬੀ ਡਬਲ ਟਰੱਕ ਆ ਨਾ, ਉਹ ਆਪ ਉਹ ਜਾਂਦਾ, ਉਹ ਉਹਦੇ ਨਾਲ ਪ- ਖਹਿੰਦਾ ਹੋਣਾ, ਪੰਗੇ ਲੈਂਦਾ ਹੋਣਾ। ਹੁਣ ਉਹ ਐਡਾ ਟਰੱਕ ਆ, ਉਹ ਤਾਂ ਸੰਭਲਦਾ ਸੰਭਲਦਾ ਹੀ ਸੰਭਲੂਗਾ। ਉਹ ਇਹ ਥੋੜੀ ਆ ਵੀ ਉਹਨੂੰ ਰੋਕ ਜੂਗਾ ਇੱਕਦਮ ਜਾਂ ਉਹਨੂੰ ਕੰਟਰੋਲ ਕਰ ਲੂਗਾ ਐਡੇ ਵੱਡੇ ਟਰੱਕ ਨੂੰ। ਤੇ ਉਹ ਬੱਸ ਵਿੱਚ ਹੀ ਪੀਸ ਤੇ ਦੋਵੇਂ ਕਾਰ ਸਾਰੀ ਪੀਸੀ ਗਈ ਆ ਵਿੱਚ, ਤੇ ਐਨ ਪੀਸ ਕੇ ਛੋਟੀ ਜੀ ਕਾਰ ਉਹ ਉਹ ਜਮੀ ਥੱਲੇ ਹੀ ਵੜ ਗਈ ਕਾਰ ਟਰੱਕ ਦੇ। ਹੁਣ ਉਹ ਦੇਖੋ ਕੀ ਕਰਦੇ ਨੇ, ਕਿਵੇਂ ਕੱਢਦੇ ਨੇ ਕਿਵੇਂ। ਤਾਂ ਹੀ ਤਾਂ ਐਡਾ ਟ੍ਰੈਫਿਕ ਲੱਗਾ ਹੋਇਆ ਸੀ। ਮੈਂ ਕਿਹਾ ਇੰਨਾ ਤਾਂ ਨਹੀਂ ਲੱਗਦਾ ਟ੍ਰੈਫਿਕ ਵੀ, ਚਲੋ ਲੱਗਦਾ ਤਾਂ ਹੈਗਾ ਪਰ ਇੰਨਾ ਵੀ ਨਹੀਂ ਸਲੋ ਹੁੰਦਾ ਜਿੰਨਾ ਅੱਜ ਹੋਇਆ ਹੋਇਆ ਸੀ। ਮੈਨੂੰ ਲੱਗਦਾ ਉਹ ਕਾਰ ਦਾ ਤਾਂ ਅਹ, ਚਲੋ ਪ੍ਰਮਾਤਮਾ ਕਰੇ ਬਚ ਹੀ ਜਾਵੇ ਬੰਦਾ, ਪਰ ਜਿਹੜੇ ਹਿਸਾਬ ਨਾਲ ਕਾਰ ਖੜੀ ਸੀ ਨਾ, ਹਾਲਾਤ ਸੀ ਕਾਰ ਦੇ, ਥੱਲੇ ਵੜੀ ਹੋਈ ਸੀ ਟਰੱਕ ਦੇ, ਤੇ ਉਸ ਹਿਸਾਬ ਨਾਲ ਤਾਂ ਦੇਖ ਕੇ ਤਾਂ ਐਂ ਲੱਗਦਾ ਸੀ ਵੀ ਅਹ, ਚਲੋ ਕਹਿਣਾ ਤਾਂ ਨਹੀਂ ਚਾਹੀਦਾ ਵੀ ਨਾ ਹੀ ਕਿਸੇ ਨੂੰ ਕੁਝ ਹੋਵੇ ਹਨਾ, ਉਹ ਵੀ ਜੀ ਹੋਣਾ ਕਿਸੇ ਦਾ ਨਾ, ਕੀ ਪਤਾ ਕੌਣ ਸੀ, ਕੀ ਪਤਾ ਬੱਚੇ ਹੋਣ ਵਿੱਚ ਹਨਾ ਨਾਲ ਫੈਮਿਲੀ, ਬੱਚੇ ਕਈ ਵਾਰ ਆਪਾਂ ਨਾਲ ਬੱਚੇ ਹੁੰਦੇ ਨੇ ਘਰ ਹਨਾ, ਕੋਈ ਫੈਮਿਲੀ ਇਕੱਠੀ ਜਾਂਦੀ ਹੈ ਕਿਤੇ, ਕਿਤੋਂ ਆਉਂਦੇ ਆ ਆਪਾਂ ਰਿਸ਼ਤੇਦਾਰੀ ਚੋਂ ਜਾਂ ਤੇ ਯਾਰ ਬੜਾ ਦੇਖ ਕੇ ਨਾ ਇੱਕਦਮ ਰੂਹ ਜੀ ਕੰਬ ਗਈ ਮੇਰੀ ਤਾਂ ਯਾਰ, ਇੰਨਾ ਮਾੜਾ ਐਕਸੀਡੈਂਟ ਸੀ। ਪਲੀਜ਼ ਯਾਰ, ਆਪਾਂ ਤਾਂ ਚਲੋ ਇਹੀ ਕਹਿੰਦੇ ਆ ਯਾਰ, ਹੌਲੀ ਚਲਾਇਆ ਕਰੋ, ਨਾ ਚਲਾਇਆ ਕਰੋ ਤੇਜ਼ ਹਨਾ, ਸੇਫਟੀ ਨਾਲ ਚਲਾਇਆ ਕਰੋ, ਧਿਆਨ ਰੱਖ ਕੇ। ਦੋ ਚਾਰ ਮਿੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ ਪਤਾ ਨਹੀਂ ਕੀ ਬਣੂਗਾ ਵਿਚਾਰੇ ਦਾ।
ਉਹ ਜਾਮ ਨਹੀਂ ਖੁੱਲਦਾ ਹੁਣ, ਉਹ ਤਾਂ ਟਾਈਮ ਬਹੁਤ ਲੱਗ ਜਾਣਾ ਉਹਨੂੰ, ਜਿਹੜਾ ਟ੍ਰੈਫਿਕ ਲੱਗ ਗਿਆ ਨਾ ਉੱਥੇ, ਉਹਦਾ ਹੁਣ ਕੀ ਪਤਾ ਕਿੰਨਾ ਟਾਈਮ ਲੱਗੇ। ਉਹ ਹੁਣ ਕਾਰ ਕੱਢਣਗੇ, ਟਰੱਕ ਪਤਾ ਨਹੀਂ ਕਿਵੇਂ ਹੁਣ ਪਰੇ ਕਰਨਗੇ, ਕੀ ਕਰਨਗੇ ਕੀ ਨਹੀਂ, ਫਿਰ ਬੰਦਾ ਕੱਢਣਗੇ। ਐਂਬੂਲੈਂਸ ਵੀ ਖੜੀ ਸੀ ਪਹਿਲਾਂ ਹੀ ਤਿਆਰ, ਐ ਨਹੀਂ ਪਤਾ ਏਅਰ ਐਂਬੂਲੈਂਸ ਆ ਜੇ, ਹੈਲੀਕਾਪਟਰ ਆ ਜੇ, ਉੱਤੇ ਭੇਜ ਦੇਣਗੇ ਜੇ ਮਾੜੇ ਮੋਟੇ ਸਾਹ ਸੂਹ ਚੱਲਦੇ ਹੋਏ ਬੰਦੇ ਦੇ। ਤੇ ਪਰ ਟਾਈਮ ਲੱਗ ਜਾਣਾ ਬੜਾ, ਉਹ ਤਾਂ ਹੁਣ ਮੰਨ ਕੇ ਸੱਤ ਅੱਠ ਵੱਜ ਜਾਣਗੇ ਜਿਹੜੇ ਹਿਸਾਬ ਨਾਲ ਕਾਰ ਥੱਲੇ ਫਸੀ ਹੋਈ ਸੀ। ਚਲੋ ਵਾਹਿਗੁਰੂ ਭਲੀ ਕਰੇ ਯਾਰ, ਮੈਂ ਤਾਂ ਦੇਖ ਕੇ ਨਾ ਮੇਰੇ ਤਾਂ ਹੋਰ ਹੀ ਤਰ੍ਹਾਂ ਦਾ ਹੋ ਗਿਆ ਮਨ ਜਿਹਾ, ਆਪਾਂ ਦੇਖ ਨਹੀਂ ਸਕਦੇ ਇਹੋ ਜਿਹੀਆਂ ਚੀਜ਼ਾਂ ਹਨਾ। ਚਲੋ ਆਪਾਂ ਤਾਂ ਇਹ ਕਹਿੰਦੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜਾ ਵੀ ਜੀ ਹੋਵੇ, ਜੋ ਵੀ ਹੋਇਆ ਨਾ, ਸਹੀ ਸਲਾਮਤ ਹੋਵੇ, ਠੀਕ ਹੋਵੇ ਹਨਾ। ਤੇ ਚਲੋ ਆਪਾਂ ਹੁਣ ਚੱਲਦੇ ਹਾਂ ਯਾਰਡ 'ਚ, ਟਾਈਮ ਬਹੁਤ ਹੋ ਗਿਆ, ਪੰਜ ਵੱਜ ਗਏ ਨੇ ਤੇ ਘਰੋਂ ਵੀ ਫੋਨ ਆਈ ਜਾਂਦਾ ਕਿੱਥੇ ਰਹਿ ਗਏ, ਕਿੱਥੇ ਰਹਿ ਗਏ। ਤੇ ਬਸ ਆਪਾਂ ਪਹੁੰਚਣ ਵਾਲੇ ਆ ਯਾਰਡ 'ਚ, ਯਾਰਡ 'ਚ ਪਹੁੰਚ ਗਏ ਤੇ ਫਿਰ ਆਪਾਂ ਚੱਕ ਕੇ ਕਾਰ ਚੱਲਦੇ ਹਾਂ ਘਰ। ਫਿਰ ਟ੍ਰੈਫਿਕ ਤਾਂ ਹੁਣ ਸਾਰੇ ਪਾਸੇ ਹੀ ਹੋ ਜਾਂਦਾ ਇਸ ਟਾਈਮ, ਸ਼ਾਮ ਦਾ ਟਾਈਮ ਹੈ, ਸਭ ਘਰ ਨੂੰ ਤਿਆਰੀਆਂ ਨੇ ਸਭ ਦੀਆਂ। ਹੋ ਗਈ ਯੈਲੋ, ਰੁਕ ਜਾਓ ਰੁਕ ਜਾਓ ਰੁਕ ਜਾਓ ਰੁਕ ਜਾਓ, ਇੱਥੇ ਕੈਮਰਾ ਵੀ ਲੱਗਾ ਹੋਇਆ, ਮਾਰੋ ਬ੍ਰੇਕ ਮਾਰੋ ਬ੍ਰੇਕ। ਉਹ ਲਾਗੇ ਨੇੜੇ ਯਾਰਡ ਦੇ, ਉਹ ਰਹਿ ਗਿਆ ਇੱਕ ਅੱਧਾ ਮਿੰਟ ਦਾ ਰਾਹ ਹੀ ਹੈ ਯਾਰਡ ਦਾ। ਉਹ ਲਾਈਟ ਨਾ ਹੋ ਜੇ, ਉਹ ਹੋ ਗਈ ਯੈਲੋ ਹੋ ਗਈ ਰੇ। ਲਓ ਜੀ ਆ ਗਏ ਆਪਾਂ ਯਾਰਡ 'ਚ, ਕਰਦੇ ਆ ਪਾਰਕ ਤੇ ਫਿਰ ਚੱਲਦੇ ਆ ਘਰ ਨੂੰ। ਕਰਤਾ ਫਿਨਿਸ਼ ਤੇ ਰਜਤ ਵੀਰ ਚੱਲਿਆ ਆਪਣੇ ਨਾਲ।
ਹੋਰ ਜੀ, ਕੀ ਹਾਲ ਚਾਲ ਸਾਰਿਆਂ ਦਾ?
ਕਹਿ ਵੀ ਸਬਸਕ੍ਰਾਈਬ ਕਰਿਆ ਕਰੋ,
ਭਾਈ ਬਾਈ ਦਾ ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ।
ਲਾਈਕ।
ਬਹੁਤ ਵਧੀਆ ਕੰਟੈਂਟ ਆ ਭਾਈ ਦਾ।
ਹਾਂ, thank you ਵੀਰੇ।
Thank you.
ਚਲੋ ਠੀਕ ਹੈ ਵੀਰੇ, ਮਿਲਦੇ ਆ। ਓਕੇ, ਚਲੋ ਜੀ ਚੱਲਦੇ ਆ ਘਰ। ਜਿੰਗਾ ਲਾਲਾ ਹੋ ਗਿਆ, ਟਾਈਮ ਬਹੁਤ। ਲਓ ਜੀ ਆ ਗਏ ਆਪਾਂ ਰਾਣੀ ਸੁੰਦਰਾ। ਓ ਅੱਗ ਤਪੀ ਪਈ ਅੰਦਰੋਂ ਗੱਡੀ ਬਾਈ। ਫਾਈਨਲੀ ਫਾਈਨਲੀ ਆਪਾਂ ਚੱਲ ਪਏ ਆ ਘਰ ਨੂੰ ਤੇ ਆ ਰਸਤੇ 'ਚ ਆ ਬਸ, ਟ੍ਰੈਫਿਕ ਹੁਣ ਹੈ ਨਹੀਂ, ਉਹ ਅੱਗੇ ਮਿਲੂਗਾ ਤੇ ਚੱਲਦੇ ਆ। ਲਓ ਜੀ ਇਹਦੇ ਨਾਲ ਹੀ ਆਪਾਂ ਆ ਗਏ ਆ ਘਰ ਤੇ ਆਪਾਂ ਵਲੌਗ ਦੀ ਕਰਨ ਲੱਗੇ ਐਂਡਿੰਗ। ਤੇ ਜੇ ਵਲੌਗ ਵਧੀਆ ਲੱਗਾ ਪਲੀਜ਼ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ। ਤੇ ਪਿਛਲੀ ਲਾਸਟ ਵੀਡੀਓ ਜਿਹੜੀ ਪਾਈ ਸੀ ਪਲੀਜ਼ ਸਾਰੇ ਜਾਣੇ ਜ਼ਰੂਰ ਦੇਖੋ। ਆਪਾਂ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਨਾ, ਬੜੀ ਮਿਹਨਤ ਕੀਤੀ ਉਹਦੇ ਤੇ ਹਨਾ, ਤੇ ਪਲੀਜ਼ ਉਹਨੂੰ ਆ ਕੇ ਦੇਖੋ ਤੇ ਲਾਈਕ ਕਰੋ, ਸਬਸਕ੍ਰਾਈਬ ਕਰੋ। ਤੇ ਹੁਣ ਜਪਜੀ ਬਲੌਗ ਦੀ ਕਰੇਗੀ ਐਂਡਿੰਗ।
ਇਹ ਆਪ ਪਾਪਾ ਦੀ ਅੱਛੀ ਇਹ ਲੱਗੀ ਵੀਡੀਓ ਹੈ, ਲਾਈਕ ਸਬਸਕ੍ਰਾਈਬ ਕਰੋ।
ਹੂੰ।
ਓਕੇ ਬਾਏ, ਗੁੱਡ ਨਾਈਟ, ਸੱਬਾ ਖੈਰ।
ਓਕੇ ਜੀ, ਓਕੇ ਬਾਏ, ਗੁੱਡ ਨਾਈਟ, ਸਤਿ ਸ੍ਰੀ ਅਕਾਲ।
ਸੱਬਾ ਖੈਰ।